ਪੰਦਰਾਂ ਅਗਸਤ ਆਜ਼ਾਦੀ ਦਿਵਸ ਨੂੰ ਮੁੱਖ ਰੱਖਦੇ ਹੋਏ ਅੱਜ ਪਟਿਆਲਾ ਦੇ SSP ਵਰੁਣ ਸ਼ਰਮਾ ਦੀ ਅਗਵਾਈ ਹੇਠ ਪੁਲਿਸ ਪ੍ਰਸ਼ਾਸਨ ਵੱਲੋਂ ਫਲੈਗ ਮਾਰਚ ਕੱਢਿਆ ਗਿਆ।
ਜੀ ਐਸਪੀ ਸਾਹਿਬ, ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ ਜੀ, ਕੀ ਪਰਪਸ ਹੈ ਇਸ ਚੀਜ਼ ਦਾ ਤੇ ਕਿੰਨੇ ਕੁ ਮੁਲਾਜ਼ਮ ਇਸ ਫਲੈਗ ਮਾਰਚ ਦੇ ਵਿੱਚ ਤੁਹਾਨੂੰ ਲੱਗੇ?
ਮਾਨਯੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ, ਜਿਵੇਂ ਕਿ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਪਤਾ ਪੰਦਰਾਂ ਅਗਸਤ ਦੇ ਸੈਲੀਬ੍ਰੇਸ਼ਨਸ ਨੇੜੇ ਆ ਰਹੇ, ਤੇ ਪੰਦਰਾਂ ਅਗਸਤ ਦੇ ਮੁਤੱਲਕ ਕਈ ਪ੍ਰਕਾਰ ਦੇ ਜਿਹੜੇ ਸਿਕਿਉਰਿਟੀ ਮੈਜ਼ਰ ਆ ਉਹ ਅਸੀਂ ਲੈ ਰਹੇ ਹਾਂ। ਉਹਨਾਂ ਚੋਂ ਪਬਲਿਕ ਦੇ ਅੰਦਰ ਇੱਕ ਸੈਂਸ ਆਫ ਕੌਨਫੀਡੈਂਸ ਤੇ ਜਿਹੜੇ ਸ਼ਰਾਰਤੀ ਅਤੇ ਦੇਸ਼ ਵਿਰੋਧੀ ਅਨਸਰ ਨੇ ਉਹਨਾਂ ਦੇ ਅੰਦਰ ਇੱਕ ਭੈ ਦੀ ਭਾਵਨਾ ਪੈਦਾ ਕਰਨ ਲਈ ਜਿਹੜਾ ਇਹ ਫਲੈਗ ਮਾਰਚ ਅੱਜ S P city Palwinder Cheema, D S P city one Satnam Singh, city two Manoj Gorsi ਤੇ ਇਹਨਾਂ ਦੇ ਐਸਐਚਓ ਸਾਹਿਬਾਨ ਇਹ ਸਾਰੇ ਸ਼ਹਿਰ ਨੂੰ ਅੱਜ ਫਲੈਗ ਮਾਰਚ ਰਾਹੀਂ ਕਵਰ ਕਰਨਗੇ। ਤੇ ਇਸ ਤੋਂ ਇਲਾਵਾ ਵੀ ਹੋਰ ਵੀ ਜਿਹੜੇ ਸਿਕਿਉਰਿਟੀ ਪ੍ਰੋਗਰਾਮਸ ਆ, ਜਿਵੇਂ ਕਲੋਨੀਆਂ ਦੀ ਚੈਕਿੰਗ ਜਾਂ ਯੁੱਧ ਨਸ਼ੇ ਵਿਰੁੱਧ ਜਿਹੜੇ ਪ੍ਰੋਗਰਾਮ ਆ, ਉਹ ਵੀ ਲਗਾਤਾਰ ਜਾਰੀ ਨੇ ਤਾਂ ਕਿ ਪੰਦਰਾਂ ਅਗਸਤ ਨੂੰ ਬਿਨਾਂ ਕਿਸੇ ਵਾਰਦਾਤ ਦੇ ਇੱਕ ਬੜੇ ਸੁਚੱਜੇ ਤਰੀਕੇ ਨਾਲ ਅਸੀਂ ਉਹਨੂੰ ਨੇੜੇ ਲਾ ਸਕੀਏ।
ਸਰ, ਰੂਟ ਕੀ ਰਹੇਗਾ ਇਹਦਾ?
ਇਹਦਾ ਸਾਰਾ ਪੁਰਾਣਾ ਸ਼ਹਿਰ ਵੀ ਕਵਰ ਹੋਊਗਾ ਜੀ, ਥਾਪਰ ਕਾਲਜ ਦਾ ਏਰੀਆ ਵੀ ਕਵਰ ਹੋਊਗਾ ਤੇ ਸ਼ਹਿਰ ਦੇ ਜਿਹੜੇ ਪੁਰਾਣੇ ਭੀੜੀ ਏਰੀਆ ਉਹ ਵੀ ਇਹਦੇ 'ਚ ਕਵਰ ਹੋਣਗੇ।
ਸਰ, ਪਬਲਿਕ ਲਈ ਕੀ ਮੈਸੇਜ ਹੈ ਸਰ?
ਹਾਂਜੀ, ਆਊਟਰ ਏਰੀਆ ਚੋਂ ਵੀ ਕਵਰ ਹੋਊਗਾ।
ਪਬਲਿਕ ਨੂੰ ਕੀ ਮੈਸੇਜ ਹੈ?
ਦੇਖੋ, ਪਬਲਿਕ ਲਈ ਇਹ ਮੈਸੇਜ ਆ ਜੀ ਕਿ ਪੰਦਰਾਂ ਅਗਸਤ ਤੇ ਕਿਉਂਕਿ ਆਈਕੋਨਿਕ ਡੇ ਹੁੰਦਾ ਆ ਤੇ ਜਿਹੜੀ ਦੇਸ਼ ਵਿਰੋਧੀ ਤਾਕਤਾਂ ਨੇ ਉਹ ਵੀ ਇਸੇ ਫਿਰਾਕ 'ਚ ਹੁੰਦੀਆਂ ਨੇ ਕਿ ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਸਕੇ। ਤੇ ਜੇਕਰ ਕੋਈ ਵੀ ਸ਼ੱਕੀ ਵਿਅਕਤੀ ਜਾਂ ਵਸਤੂ ਪਬਲਿਕ ਦੀ ਨਿਗਾਹ 'ਚ ਆਂਦੀ ਹੈ ਜਿਹੜੀ ਕਿ ਬਿਲਕੁਲ ਆਊਟ ਆਫ ਪਲੇਸ ਨਜ਼ਰ ਆਂਦੀ ਹੈ, ਤੇ ਉਹਦੇ ਬਾਬਤ ਪੰਚਾਨਵੇਂ ਨੌ ਸੌ ਉਨੱਤੀ ਬਾਰਾਂ ਪੰਜ ਸੌ ਜਿਹੜਾ ਪਟਿਆਲਾ ਪੁਲਿਸ ਦਾ ਡੈਡੀਕੇਟਿਡ ਕੰਟਰੋਲ ਰੂਮ ਹੈਗਾ, ਚੌਵੀ ਘੰਟੇ ਚਾਲੂ ਹੁੰਦਾ, ਤੇ ਉਹਦੇ ਤੇ ਸਾਨੂੰ ਇਤਲਾਹ ਦਿੱਤੀ ਜਾਵੇ ਤਾਂ ਕਿ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਕਿਸੇ ਵੀ ਇਹੋ ਜਿਹੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਰੋਕ ਸਕੀਏ।
Thank you. ਇਸ ਤੋਂ ਇਲਾਵਾ ਇੰਟਰਸਟੇਟ ਨਾਕੇ ਜਿਹੜੇ ਬਾਰਡਰ ਤੇ ਹਰਿਆਣਾ,
ਉਹ ਕੁਝ ਦਿਨ ਪਹਿਲਾਂ ਵੀ ਇੰਟਰਸਟੇਟ ਨਾਕਾਬੰਦੀ ਹੋਈ ਸੀ, ਆਪਰੇਸ਼ਨ ਸੀਲ ਹੋਇਆ ਸੀ, ਤੇ ਅੱਗੇ ਵੀ ਇਹ ਇੰਟਰਸਟੇਟ ਨਾਕਾਬੰਦੀ ਹੋਰ ਵੀ ਅਸੀਂ ਕਰਾਂਗੇ।
Thank you.
ਲਾਓ ਲਾਓ, ਦੋ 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 ਦੋ।